ਸਤਿ ਸ੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ, ਉਮੀਦ ਕਰਦਾ ਬਾਈ ਸਾਰੇ ਠੀਕ ਠਾਕ ਹੋਵੋਗੇ। ਅੱਜ ਬਈ ਆਪਾਂ ਜਿਹੜਾ ਤੁਸੀਂ ਵੀਡੀਓ 'ਚ ਕੂਲਰ ਦੇਖ ਰਹੇ ਹੋ, ਕ੍ਰਾਫਟਨ ਕੰਪਨੀ ਦਾ ਬਾਈ ਕੂਲਰ ਆ ਇਹ, ਬੈਰਿੰਗ ਵਾਲਾ, ਐਗਜ਼ਾਸਟ ਫੈਨ ਵਾਲਾ, ਮੋਟਰ ਵਾਲਾ ਜਿਹਨੂੰ ਕਹਿੰਦੇ ਪੁੱਠੇ ਚੱਕਰਾਂ ਵਾਲਾ। ਅਠਾਰਾਂ ਇੰਚੀ ਆ ਬਾਈ ਇਹ, ਵੱਡਾ ਕੂਲਰ ਜਿਹਨੂੰ ਆਪਾਂ ਕਹਿੰਦੇ ਨੇ ਹਨਾ। ਉਹਦੇ ਤੇ ਬਾਈ ਆਪਾਂ ਜਿਹੜਾ ਮੀਟਰ ਹੈ ਡਿਜੀਟਲ, ਉਹ ਫਿੱਟ ਕਰਤਾ ਬਾਈ। ਜਿਵੇਂ ਆਪਾਂ ਤੁਹਾਨੂੰ ਪਹਿਲਾਂ ਵੀਡੀਓ 'ਚ ਦਿਖਾਇਆ ਸੀ ਵੀ ਜਿਹੜਾ ਏਸੀ ਹੈ ਵੀ ਉਹ ਕਿੰਨੀ ਲਾਈਟ ਖਾਂਦਾ। ਤੇ ਅੱਜ ਬਾਈ ਤੁਹਾਨੂੰ ਆਪਾਂ ਇਹਦੇ ਬਾਰੇ ਜਾਣਕਾਰੀ ਦੇਵਾਂਗੇ ਵੀ ਜਿਹੜੀ ਇਹ ਲਾਈਟ ਹੈ ਘੰਟੇ ਦੇ ਵਿੱਚ ਕਿੰਨੀ ਲਾਈਟ ਖਾਂਦਾ, ਕਿੰਨੇ ਐਂਪੀਅਰ ਲੈਂਦਾ ਤੇ ਕਿੰਨੇ ਵਾਟ ਦਾ, ਉਹਦੇ ਬਾਰੇ ਬਾਈ ਤੁਹਾਨੂੰ ਆਪਾਂ ਦੱਸਾਂਗੇ। ਆਪਾਂ ਤੁਹਾਨੂੰ ਟਾਈਮ ਵੀ ਨੋਟ ਕਰਾਵਾਂਗੇ। ਆਪਾਂ ਬਾਈ ਇਹਨੂੰ ਲਗਾਤਾਰ ਇੱਕ ਘੰਟਾ ਚਲਾਵਾਂਗੇ, ਘੰਟੇ ਦੀ ਆਪਾਂ ਤੁਹਾਨੂੰ ਇਹਦੀ ਡਿਟੇਲ ਪਾਵਾਂਗੇ ਵੀ ਇੱਕ ਘੰਟੇ ਦੇ ਵਿੱਚ ਇਹ ਕਿੰਨੀ ਲਾਈਟ ਖਾਂਦਾ। ਕਿਉਂ ਅਕਸਰ ਹੀ ਆਪਾਂ ਕਹਿੰਦੇ ਨੇ ਵੀ ਕੂਲਰ ਵਿੱਚ ਬੰਦੇ ਕਹਿੰਦੇ ਆ ਬਾਹਲੀ ਲਾਈਟ ਖਾਂਦਾ ਜਾਂ ਆਪਾਂ ਕਹਿੰਦੇ ਨੇ ਜਿਹੜੇ ਤਾਂ ਲਾਈਟ ਏਸੀ ਨਾਲੋਂ ਘੱਟ ਖਾਂਦੇ ਆ। ਅੱਜ ਬਈ ਆਪਾਂ ਪੂਰਾ ਇਹਦਾ ਨਿਚੋੜ ਕੱਢ ਕੇ ਵੀਡੀਓ ਬਣਾਵਾਂਗੇ ਤੇ ਵੀਡੀਓ ਨੂੰ ਬਾਈ ਐਂਡ ਤੱਕ ਜ਼ਰੂਰ ਦੇਖਿਓ। ਲਓ ਬਾਈ, ਆਪਾਂ ਤੁਹਾਨੂੰ ਟਾਈਮ ਕਰਾਉਣੇ ਆ ਨੋਟ। ਪਹਿਲਾਂ ਟਾਈਮ ਜਿਹੜਾ ਨੌ ਵੱਜ ਕੇ ਚੌਂਤੀ ਪੈਂਤੀ ਮਿੰਟ ਦੇ ਲਗਭਗ ਹੋ ਗਿਆ। ਘੰਟੇ ਬਾਅਦ ਆਪਾਂ ਫੇਰ ਤੁਹਾਨੂੰ ਦੇਵਾਂਗੇ ਇਹਦੀ ਅਪਡੇਟ। ਪਹਿਲਾਂ ਆਪਾਂ ਇਹਦਾ ਪੰਪ ਚਲਾਉਣੇ ਆ ਇਕੱਲਾ। ਪੰਪ ਤੇ ਆਪਾਂ ਤੁਹਾਨੂੰ ਦਿਖਾਉਣੇ ਆ ਵੀ ਕਿੰਨੇ ਵਾਟ ਤੇ ਐਂਪੀਅਰ ਲੈਂਦਾ ਇਹ ਪੰਪ। ਆਪਾਂ ਇਹਦਾ ਪਾਣੀ ਵਾਲਾ ਬਾਈ, ਛੋਟੀ ਮੋਟਰ ਲੱਗੀ ਹੋਈ ਹੈ ਇਹ 'ਚ, ਮੱਚੀ ਮੋਟਰ ਜਿਹਨੂੰ ਕਹਿੰਦੇ ਨੇ ਪਾਣੀ ਵਾਲੀ, ਉਹ ਆਪਾਂ ਚਲਾਤੀ ਕੇਰਾਂ। ਤੇ ਹੁਣ ਆਪਾਂ ਬਾਈ ਇਹਦੀ ਵੱਡੀ ਜਿਹੜੀ ਮੋਟਰ ਆ ਉਹ ਸਟਾਰਟ ਕਰਦੇ ਆ। ਪਹਿਲਾਂ ਆਪਾਂ ਫੁੱਲ ਤੇ ਚਲਾਉਣੇ ਆ ਹੈ, ਤੁਸੀਂ ਦੇਖਿਓ ਬਾਈ ਫੁੱਲ ਤੇ ਮੀਡੀਅਮ ਤੇ ਘੱਟ ਮਾੜਾ ਮੋਟਾ ਫਰਕ ਪੈਂਦਾ, ਮੀਟਰ ਤੇ ਧਿਆਨ ਰੱਖਿਓ। ਪਹਿਲਾਂ ਆਪਾਂ ਇਹਨੂੰ ਫੁੱਲ ਤੇ ਚਲਾਉਣੇ ਆ। ਫੁੱਲ ਤੇ ਬਾਈ ਆਪਾਂ ਇਹਦੀ ਮੋਟਰ ਜਿਹੜੀ ਔਨ ਕਰਤੀ ਤੇ ਹੁਣ ਆਪਾਂ ਇਹਨੂੰ ਘੱਟ ਤੇ ਕਰਾਂਗੇ, ਮੀਡੀਅਮ ਤੇ, ਜਿਹੜਾ ਵਿਚਾਲੜਾ ਸਾਈਜ਼ ਕਹਿ ਦਿੰਦੇ ਆ ਹਨਾ। ਹੁਣ ਤੁਸੀਂ ਉਹ ਦੇਖਿਓ ਵੀ ਉਹ ਤੇ ਕੋਈ ਫਰਕ ਪੈਂਦਾ ਬਾਈ ਐਂਪੀਅਰ ਦਾ। ਤੇ ਇਦੋਂ ਬਾਅਦ ਬਾਈ ਜਮਾਂ ਲੋ ਤੇ ਇੱਕ ਨੰਬਰ ਤੇ ਆ, ਹੁਣ ਇੱਕ ਤੇ ਚੱਲਦਾ ਬਾਈ ਆ। ਹੁਣ ਮੀਡੀਅਮ ਤੇ ਫੇਰ ਕਰਦੇ ਆਪਾਂ। ਤੇ ਆ ਬਾਈ ਹੁਣ ਇਹਦੀ ਹਾਈ ਸਪੀਡ, ਜਿਹਨੂੰ ਆਪਾਂ ਤਿੰਨ ਸਪੀਡਾਂ 'ਚ ਹੁੰਦੇ ਆ, ਤੁਹਾਨੂੰ ਪਤਾ ਨਾ ਇਹਦੇ। ਤੇ ਹੁਣ ਬਾਈ ਆਪਾਂ ਤਿੰਨ ਨੰਬਰ ਤੇ ਇਹਨੂੰ ਚਲਾਤਾ ਫੁੱਲ ਤੇ। ਤੁਸੀਂ ਵੀਡੀਓ ਬਾਈ ਸਾਰੀ ਧਿਆਨ ਨਾਲ ਦੇਖੋ ਐਂਡ ਤੱਕ। ਘੰਟੇ ਬਾਅਦ ਆਪਾਂ ਇਹਦੀ ਦੁਬਾਰੇ ਅਪਡੇਟ ਦੀ ਵੀਡੀਓ ਸਾਰੀ ਦੇਖੋ, ਉਹਦੇ ਵਿੱਚ ਪਾਵਾਂਗੇ ਆਪਾਂ ਵੀ ਜਿਹੜੀਆਂ ਇੱਕ ਘੰਟੇ ਦੇ ਵਿੱਚ ਕਿੰਨੀਆਂ ਯੂਨਿਟਾਂ ਖਾਂਦਾ। ਤੁਹਾਨੂੰ ਪਤਾ ਹੈ ਕੋਈ ਕੱਟ ਵਗੈਰਾ ਦਾ ਕਰਦਾ ਨਹੀਂ ਹਨਾ, ਕੋਈ ਇਸ ਦਾ ਸਿਸਟਮ ਤਾਂ ਹੈ ਨਹੀਂ, ਇਹ ਬਾਈ ਰੈਗੂਲਰ ਹੀ ਚੱਲੂਗਾ। ਤੇ ਵੀਡੀਓ ਬਾਈ ਧਿਆਨ ਨਾਲ ਜ਼ਰੂਰ ਦੇਖੋ। ਆ ਬਾਈ ਇਹਨੂੰ ਹੁਣ ਦਸ ਮਿੰਟਾਂ ਬਾਅਦ ਆਪਾਂ ਤੁਹਾਨੂੰ ਜਿਹੜੀ ਰੀਡਿੰਗ ਹੈ ਇਹਦੀ ਨੋਟ ਕਰਾਉਣੇ ਆ। ਦਸ ਮਿੰਟ ਹੋ ਗਏ ਇਹਨੂੰ ਚੱਲਦੇ ਨੂੰ ਕੂਲਰ ਨੂੰ। ਦਸ ਮਿੰਟਾਂ ਬਾਅਦ ਤੁਸੀਂ ਦੇਖੋ ਬਾਈ ਜਿਹੜੇ ਇਹਦੇ ਵਾਟ ਹੈ ਦੋ ਸੌ ਬਹੱਤਰ ਤਿਹੱਤਰ ਵਾਟ ਇਹ ਲੈ ਰਿਹਾ, ਮੋਟਰ ਇਹਦੀ ਲੈ ਰਹੀ ਹੈਗੀ। ਤੇ ਜਿਹੜੇ ਐਂਪੀਅਰ ਲੈ ਰਿਹਾ ਹੈ ਇੱਕ ਪੁਆਇੰਟ ਦੋ ਪੱਚੀ, ਘੱਟੋ ਘੱਟ ਮੰਨ ਕੇ ਚੱਲੋ ਵੀ ਆਪਾਂ ਸਵਾ ਕੁ ਕਹਿ ਸਕਦੇ ਹਾਂ ਉਹਨੂੰ। ਤੇ ਜਿਹੜੀ ਰੀਡਿੰਗ ਆ ਬਾਈ ਹਲੇ ਤੱਕ ਇਹਦੀ ਰੀਡਿੰਗ ਜਿਹੜੀ ਆ ਰਹੀ ਹੈ ਆਪਣੇ ਕੋਲੇ ਜ਼ੀਰੋ ਜ਼ੀਰੋ ਪੁਆਇੰਟ ਚਾਰ ਆ ਰਹੀ ਹੈ। ਬਾਕੀ ਬਾਈ ਵੋਲਟ ਜਿਵੇਂ ਜਿਵੇਂ ਵਧੀ ਜਾਂਦੀ ਹੈ, ਘਟੀ ਵਧੀ ਜਾਂਦੀ ਹੈ ਹਨਾ, ਦੋ ਸੌ ਸੱਤਰ ਪਝੱਤਰ ਜਿਵੇਂ ਵੀ ਹੋਈ ਜਾਂਦੀ ਆ। ਤੇ ਬਾਕੀ ਬਾਈ ਆਪਾਂ ਘੰਟੇ ਬਾਅਦ ਇਹ ਤੋਂ ਬਾਅਦ ਤੁਹਾਨੂੰ ਦਿੰਨੇ ਆ ਇਹਦੀ ਸਾਰੀ ਅਪਡੇਟ ਵੀ ਇਹਨੇ ਇੱਕ ਘੰਟੇ ਦੇ ਵਿੱਚ ਜਿਹੜੀਆਂ ਯੂਨਿਟਾਂ ਕਿੰਨੀਆਂ ਖਾਧੀਆਂ। ਬਾਕੀ ਕੋਈ ਆਮ ਕੂਲਰ ਨਹੀਂ ਬਾਈ, ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕ੍ਰਾਫਟਨ ਕੰਪਨੀ ਦਾ ਕੂਲਰ ਹੈ। ਆਪਾਂ ਇਹਨੂੰ ਕੋਈ ਦੇਸੀ ਜਾਂ ਵਿੱਚ ਕਹਿੰਦੇ ਆ ਵੀਰ ਵੀ ਜਿਹੜੀ ਇਹਦੀ ਮੋਟਰ ਹੈ ਅਲਮੂਨੀਅਮ ਵਗੈਰਾ 'ਚ ਹੋਊਗੀ, ਕਾਪਰ 'ਚ ਬਾਈ ਇਹਦੀ ਮੋਟਰ ਹੈ ਤੇ ਬੈਰਿੰਗ ਵਾਲਾ ਕੂਲਰ ਹੈਗਾ ਇਹ ਕ੍ਰਾਫਟਨ ਕੰਪਨੀ ਦਾ।
ਆਪਾਂ ਉਹਦੇ ਨਾਲ ਵੀ ਕੰਪੇਅਰ ਕਰ ਸਕਦੇ ਹਾਂ ਦੇਸੀ ਕੂਲਰ ਨਾਲ।
ਹਾਂ ਹਾਂ ਬਾਈ, ਜਿਵੇਂ ਹੁਣ ਆਪਾਂ ਸਸਤੇ ਕੂਲਰ ਮਿਲ ਜਾਂਦੇ ਆ, ਹੁਣ ਜੇ ਇਹਦੇ ਨਾਲ ਦਾ ਕੂਲਰ ਬਾਈ ਆਪਾਂ ਲੈਣਾ ਹੋਵੇ, ਘੱਟੋ ਘੱਟ ਆਪਣੇ ਕੋਲੇ ਚਾਰ ਪੰਜ ਸਾਲ ਪੁਰਾਣਾ ਗਾ। ਜੇ ਹੁਣ ਆਪਾਂ ਬਾਈ ਨਵਾਂ ਕੂਲਰ ਇਦਾਂ ਦਾ ਲੈਣਾ ਹੋਵੇ, ਜਿਵੇਂ ਅੱਜ ਕੱਲ੍ਹ ਨਾਂ ਚੱਲਦਾ ਗੋਲਡਨ ਦੇ ਕੂਲਰ ਦਾ ਹਨਾ, ਮਾਨਸਾ ਦੇ ਕੂਲਰ ਵੀ ਬਹੁਤ ਮਸ਼ਹੂਰ ਹੈ, ਉਹ ਬਾਈ ਮੇਰੇ ਹਿਸਾਬ ਨਾਲ ਗਿਆਰਾਂ ਬਾਰਾਂ ਹਜ਼ਾਰ ਦਾ ਕੂਲਰ ਮਿਲੂਗਾ ਆਪਾਂ ਨੂੰ। ਤੇ ਦੇਸੀ ਕੂਲਰ ਜੇ ਬਾਈ ਆਪਾਂ ਆਮ ਲੈਣੇ ਤਾਂ ਬਾਈ ਆਪਾਂ ਨੂੰ ਬਾਜ਼ਾਰ ਚੋਂ ਸਾਢੇ ਛੇ ਸੱਤ ਹਜ਼ਾਰ ਦਾ ਕੂਲਰ ਵੀ ਮਿਲ ਜਾਂਦਾ। ਉਹਦੇ ਵਿੱਚ ਬਾਈ ਫਿਰ ਆਹ ਚੀਜ਼ ਦਾ ਫਰਕ ਤਾਂ ਹੋਊਗਾ ਹੀ, ਕਿਉਂਕਿ ਉਹ ਵੋਲਟੇਜ ਵੱਧ ਖਾਊਗਾ।
ਇਹਦੇ ਨਾਲ ਹਾਂ ਆਪਾਂ ਟੈਸਟਿੰਗ ਕਰਾਂਗੇ ਵੀ।
ਹਾਂ, ਆਪਾਂ ਉਹਦੇ ਨਾਲ ਬਾਈ ਤੁਹਾਨੂੰ ਅੱਗੇ ਵੀਡੀਓ ਪਾਵਾਂਗੇ, ਕੰਪੈਰੀਜ਼ਨ ਕਰਕੇ ਦਿਖਾਵਾਂਗੇ ਵੀ ਉਹਦਾ ਕੀ ਫਰਕ ਆ, ਵੀ ਇੰਨਾ ਮਹਿੰਗਾ ਲੈਣ ਦਾ ਆਪਾਂ ਨੂੰ ਫਾਇਦਾ ਹੈਗਾ ਕਿ ਨਹੀਂ। ਕਿਉਂਕਿ ਬਾਈ ਇੱਕ ਪਾਸੇ ਤਾਂ ਹੁਣ ਸੱਤ ਹਜ਼ਾਰ ਜਾਂ ਛੇ ਹਜ਼ਾਰ ਰੁਪਿਆ ਕਹ ਲਓ, ਇੱਕ ਪਾਸੇ ਬਾਰਾਂ ਹਜ਼ਾਰ, ਦੁੱਗਣੀ ਕੀਮਤ ਹੋ ਗਈ। ਦੁੱਗਣਾ ਤਾਂ ਹੀ ਹੋਊਗੀ ਵੀ ਜਿਹੜੀ ਉਹਦੀ ਮੋਟਰ ਆ ਬਾਈ ਉਹ ਕਾਪਰ 'ਚ ਹੋਊਗੀ, ਜਿਵੇਂ ਤੁਹਾਨੂੰ ਆਪਾਂ ਇਹਦਾ ਦੱਸ ਰਹੇ ਹਾਂ ਵੀ ਇਹ ਕਰਾਫਟਨ ਦਾ ਇਹਦੀ ਮੋਟਰ ਜਿਹੜੀ ਕਾਪਰ 'ਚ ਹੈ, ਕਿਉਂਕਿ ਬਾਈ ਕਾਪਰ ਨੇ ਤਾਂ ਫਿਰ ਲਾਈਟ ਘੱਟ ਖਾਣੀ ਖਾਣੀ ਹੈ, ਉਹਦੀ ਬਾਈ ਮੋਟਰ ਵੀ ਐਲੂਮੀਨੀਅਮ 'ਚ ਹੋ ਸਕਦੀ ਹੈ। ਤੇ ਬਾਕੀ ਬੈਰਿੰਗਾਂ ਦਾ ਫਰਕ ਹੋ ਗਿਆ, ਹੋਰ ਬਾਡੀ ਦਾ ਫਰਕ ਹੋ ਗਿਆ। ਜਿਵੇਂ ਇਹਨੂੰ ਚਾਰ ਪੰਜ ਸਾਲ ਹੋ ਗਏ, ਤੁਸੀਂ ਦੇਖੋ ਵੀ ਕਿਸੇ ਪਾਸੇ ਹੋਲੇ ਕੋਈ ਬਾਹਲਾ ਇਹ ਗਲਿਆ ਨਹੀਂ ਹੈਗਾ, ਗਰਿੱਲ ਵਗੈਰਾ ਸਾਰਾ ਸਾਰੀ ਇਹਦੀ ਸਾਫ਼ ਪਈ ਹੈਗੀ। ਤੇ ਬਾਕੀ ਬਾਈ ਆਪਾਂ ਘੰਟੇ ਬਾਅਦ ਤੁਹਾਨੂੰ ਅਗਲੀ ਅਪਡੇਟ ਇਹਦੀ ਦਿੰਦੇ ਆਂਗੇ। ਲਗਭਗ ਬਾਈ ਜਿਹੜਾ ਕੂਲਰ ਲਾਏ ਨੂੰ ਆਪਣਾ ਘੰਟਾ ਹੋਣ ਵਾਲਾ ਗਾ, ਇੱਕ ਅੱਧਾ ਮਿੰਟ ਬਾਕੀ ਹੈਗਾ। ਤੇ ਆਪਾਂ ਤੁਹਾਨੂੰ ਪਹਿਲਾਂ ਵੀਡੀਓ 'ਚ ਦੇਖਿਆ ਸੀ, ਵੀਡੀਓ ਐਂਡ ਤੱਕ ਤੁਸੀਂ ਦੇਖਿਓ ਹਨਾ। ਹੁਣ ਦੇਖੋ ਬਾਈ ਆਪਾਂ ਜਿਹੜੀ ਰੀਡਿੰਗ ਹੈ ਇਹਦੀ ਤੁਹਾਨੂੰ ਆਪਾਂ ਸਾਰੀ ਨੋਟ ਕਰਾਉਣੇ ਆ। ਜਿਹੜੇ ਹਿਸਾਬ ਨਾਲ ਸਾਨੂੰ ਲੱਗਦਾ ਸੀ ਵੀ ਲਾਈਟ ਖਾਊਗਾ, ਵੀ ਸਾਡੀ ਉਹ ਉਮੀਦ ਤੋਂ ਵੀ ਬਹੁਤ ਜ਼ਿਆਦਾ ਘੱਟ ਬਈ ਇਹਨੇ ਲਾਈਟ ਖਾਧੀ ਹੈਗੀ। ਤੇ ਨਹੀਂ ਆਪਾਂ ਨੂੰ ਲੱਗਦਾ ਹੁੰਦਾ ਵੀ ਕੂਲਰ ਆ ਜਿਹੜਾ ਹਨਾ, ਵੀ ਆਪਾਂ ਅਕਸਰ ਹੀ ਕਹਿੰਦੇ ਵੀ ਵੱਡਾ ਕੂਲਰ ਹੈ, ਵੀ ਇਹਦੀ ਮੋਟਰ ਤਾਂ ਇੱਕ ਦੀ ਮੋਟਰ ਜਿੰਨੀ ਲਾਈਟ ਖਾਊ ਕੂਲਰ ਜਾਂ ਦੋ ਦੀ ਜਿੰਨੀ ਖਾਊ। ਆਪਾਂ ਉਹ ਜਿਹੜਾ ਰਿਕਾਰਡ ਆ ਸਾਰਾ ਅੱਜ ਕੱਢ ਲਿਆ ਤੇ ਹੁਣ ਆਪਾਂ ਕੂਲਰ ਬਾਈ ਬੰਦ ਕਰਦੇ ਹਾਂ ਪੂਰਾ। ਇਹਨੂੰ ਘੰਟਾ ਹੋ ਗਿਆ, ਇੱਕ ਘੰਟਾ ਬਾਈ ਤੁਹਾਨੂੰ ਆਪਾਂ ਪਹਿਲਾਂ ਵੀ ਟਾਈਮ ਨੋਟ ਕਰਾਇਆ ਸੀਗਾ, ਇੱਕ ਘੰਟਾ ਹੋ ਗਿਆ ਬਾਈ ਇਹਨੂੰ। ਘੰਟੇ ਬਾਅਦ ਹੁਣ ਆਪਾਂ ਇਹਨੂੰ ਆਫ ਕਰਤਾ, ਪੰਪ ਵੀ ਇਹਦਾ ਬੰਦ ਕਰਤਾ ਤੇ ਆਪਾਂ ਮੋਟਰ ਜਿਹੜੀ ਇਹਦੀ ਉਹ ਵੀ ਬੰਦ ਕਰਤੀ। ਹੁਣ ਆਪਾਂ ਤੁਹਾਨੂੰ ਆਹ ਰੀਡਿੰਗ ਤੇ ਨਿਗਾਹ ਮਰਵਾਉਣੇ ਆ ਬਾਈ। ਤੁਸੀਂ ਯੂਨਿਟਾਂ ਦੇਖੋ, ਜਿਹੜੀਆਂ ਇਹਨੇ ਯੂਨਿਟਾਂ ਖਾਧੀਆਂ ਨੇ ਉਹ ਵੀ ਸਕਰੀਨ ਤੇ ਆ ਰਹੀਆਂ ਨੇ। ਲਗਭਗ ਆਪਾਂ ਕਹਿ ਦਈਏ ਵੀ ਇੱਕ ਯੂਨਿਟ ਦਾ ਚੌਥਾ ਹਿੱਸਾ ਇਹਨੇ ਬਾਈ ਲਾਈਟ ਖਾਧੀ ਆ। ਤੇ ਜਿਹੜੇ ਇਹਦੇ ਵਾਟ ਆ ਬਾਈ ਉਹ ਉਨੇ ਸੀਗੇ, ਘਟੇ ਵਧੇ ਨਹੀਂ ਸੀ। ਬਾਕੀ ਬਾਈ ਲਾਈਟ ਆ ਜਿਹੜੀ ਘਟਦੀ ਵੱਧਦੀ ਰਹਿੰਦੀ ਹੈ। ਵੀ ਨਹੀਂ ਆਪਾਂ ਅਕਸਰ ਹੀ ਸੋਚ ਕੇ ਵੀ ਇੱਕ ਯੂਨਿਟ ਘੰਟੇ ਦੀ ਖਾ ਜਾਂਦਾ, ਫਿਰ ਤਾਂ ਬਈ ਨੌ ਘੰਟੇ 'ਚ ਨੌ ਖਾ ਜਾਂਦਾ ਹਨਾ, ਜੇ ਅੱਧੀ ਖਾਂਦਾ ਤਾਂ ਸਾਢੇ ਚਾਰ ਖਾ ਜਾਂਦਾ। ਵੀ ਏਸੀ ਦੇ ਮੁਕਾਬਲੇ ਬਾਈ ਬਹੁਤ ਹੀ ਘੱਟ ਯੂਨਿਟਾਂ ਖਾਧੀਆਂ ਨੇ। ਵੀ ਹੋ ਸਕਦਾ ਇਹਨੇ ਤਾਂ ਘੱਟ ਖਾਧੀਆਂ ਹੋਣ ਵੀ ਇਹ ਬਾਈ ਜਿਹੜਾ ਕੂਲਰ ਆਪਾਂ ਤੁਹਾਨੂੰ ਪਹਿਲਾਂ ਦੱਸਿਆ ਸੀ ਵੀ ਇਹ ਕਰਾਫਟਨ ਕੰਪਨੀ ਦਾ ਕੂਲਰ ਹੈ, ਕੋਈ ਦੇਸੀ ਮੋਟਰ ਨਹੀਂ ਹੈਗੀ, ਬੈਰਿੰਗ ਵਾਲੀ ਮੋਟਰ ਲੱਗੀ ਹੋਈ ਹੈ। ਅਠਾਰਾਂ ਇੰਚ ਆਪਾਂ ਇਹਨੂੰ ਕਹਿ ਦਿੰਦੇ ਹਾਂ, ਅਠਾਰਾਂ ਇੰਚ ਕੂਲਰ ਆ ਬਈ, ਐਗਜ਼ਾਸਟ ਫੈਨ ਵਾਲਾ ਬਾਈ ਦਾ, ਪੁੱਠੇ ਚੱਕਰਾਂ ਵਾਲਾ।
ਐਵਰੇਜ ਇਹਦੀ ਵੀ ਦਸ ਘੰਟਿਆਂ ਦੀ ਢਾਈ ਯੂਨਿਟ ਨਿਕਲਦੀ ਆ।
ਹਾਂ, ਵੀ ਜੇ ਆਪਾਂ ਇਹਦੀ ਐਵਰੇਜ ਹੁਣ ਇਹਦੇ ਹਿਸਾਬ ਨਾਲ ਕੰਪੈਰੀਜ਼ਨ ਕਰੀਏ ਇਹਨਾਂ ਨਾਲ ਬਾਈ, ਵੀ ਢਾਈ ਕਾ ਆਪਣਾ ਦਸ ਘੰਟਿਆਂ ਦੀਆਂ ਢਾਈ ਸਵਾ ਦੋ ਢਾਈ ਯੂਨਿਟਾਂ ਬਾਈ ਖਾਊਗਾ ਇਹ। ਉਹ ਤਾਂ ਖਾਊਗਾ ਜੇ ਆਪਣੇ ਕੋਲੇ ਕੋਈ ਕੰਪਨੀ ਦਾ ਕੂਲਰ ਆ ਬਾਈ, ਕੋਈ ਬ੍ਰਾਂਡਡ ਕੂਲਰ ਆ। ਆਪਾਂ ਕੋਈ ਦੇਸੀ ਕਿਸੇ ਹੋਰ ਕੰਪਨੀ ਨਾਲ ਕੰਪੇਅਰ ਨਹੀਂ ਕਰਦੇ, ਕਿਉਂਕਿ ਜਿਹੜਾ ਆਪਾਂ ਦੇਖਿਆ ਬਾਈ ਆ ਕਰਾਫਟਨ ਦੀ ਮੋਟਰ ਇਹਦੇ ਵਿੱਚ, ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਰਾਫਟਨ ਕੰਪਨੀ ਦਾ ਕੂਲਰ ਆ ਬਾਈ ਇਹ, ਤੇ ਆਪਣਾ ਤਾਂਬੇ ਵਾਲੀ ਮੋਟਰ ਹੈ ਇਹ 'ਚ। ਬਾਕੀ ਆਪਾਂ ਹੋਰ ਵੀਡੀਓ ਬਣਾਵਾਂਗੇ ਜਿਹੜੇ ਦੇਸੀ ਕੂਲਰ ਆ ਹਨਾ, ਉਹਦੇ ਨਾਲ ਵੀ ਆਪਾਂ ਕੰਪੈਰੀਜ਼ਨ ਕਰਕੇ ਦੇਖਾਂਗੇ ਵੀ ਕਿੰਨਾ ਕੁ ਫਰਕ ਹੈ, ਵੀ ਲਾਈਟ ਵਾਕਈ ਵੱਧ ਖਾਂਦੀ ਆ ਐਲੂਮੀਨੀਅਮ ਦੀ ਮੋਟਰ ਆਪਾਂ ਕਹਿ ਦਿੰਦੇ ਆ ਕਿ ਬਈ ਐਵੇਂ ਹੀ ਸ਼ੋਸ਼ੇ ਬਣਾਏ ਹੋਏ ਆ।
ਉਹ ਆਪਾਂ ਸਾਰਾ ਸਾਰੀਆਂ ਚੀਜ਼ਾਂ ਦਾ ਬਾਈ ਉਹਨਾਂ ਦਾ ਆਪਾਂ ਨਿਚੋੜ ਕੱਢਾਂਗੇ। ਇਸ ਤਰ੍ਹਾਂ ਬਾਈ ਆਪਾਂ ਜਾਣਕਾਰੀ ਵਾਲੀਆਂ ਵੀਡੀਓਆਂ ਬਣਾਉਂਦੇ ਰਹਾਂਗੇ ਤੇ ਵੀਡੀਓ ਬਾਈ ਤੁਹਾਨੂੰ ਚੰਗੀ ਲੱਗੀ ਵੱਧ ਤੋਂ ਵੱਧ ਸ਼ੇਅਰ ਕਰਿਓ। ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਆਪਣੇ।
ਜੇ ਕੋਈ ਤੁਹਾਡੇ ਦਿਮਾਗ 'ਚ ਆਈਡੀਆ ਵੀ ਆਪਾਂ ਮੀਟਰ ਨੂੰ ਲਾ ਕੇ ਵੀ ਉਹਦੀ ਟੈਸਟਿੰਗ ਕਰੀਏ ਹਨਾ, ਜਾਂ ਜਿਵੇਂ ਕੂਲਰ ਪੱਖਾ ਹੁੰਦਾ ਇੱਕ, ਜਿਵੇਂ ਦਾਤੀ ਫਰਾ ਪੱਖਾ ਹੁੰਦਾ ਹਨਾ, ਉਹ ਚੀਜ਼ ਵੀ ਆਪਾਂ ਫਿਰ ਉਹਨਾਂ ਦੀ ਵੀ ਟੈਸਟ ਕਰਾਂਗੇ, ਕਮੈਂਟ ਕਰਕੇ ਜ਼ਰੂਰ ਦੱਸ ਦਿਓ।
ਹਾਂ ਬਾਈ, ਤੁਸੀਂ ਸਾਨੂੰ ਕਮੈਂਟਾਂ 'ਚ ਦੱਸ ਸਕਦੇ ਹੋ। ਹਾਂ ਹਾਂ, ਹਾਂਜੀ ਹਾਂਜੀ, ਹਾਂ ਬਾਈ, ਕਈ ਵਾਰੀ ਸਾਡੇ ਧਿਆਨ 'ਚ ਕੋਈ ਚੀਜ਼ ਨਹੀਂ ਆਉਂਦੀ ਹਨਾ, ਤੁਹਾਡੇ ਜੇ ਕੋਈ ਧਿਆਨ 'ਚ ਆਉਂਦੀ ਕੋਈ ਵੱਖਰੀ ਚੀਜ਼ ਜਿਹੜੀ ਤੁਹਾਨੂੰ ਇਸ ਤਰ੍ਹਾਂ ਲੱਗਦੀ ਹੈ ਵੀ ਯਾਰ ਇਹ ਲਾਈਟ ਬਹੁਤ ਜ਼ਿਆਦਾ ਖਾਂਦੀ ਹੈ, ਵੀ ਜਾਂ ਆਪਾਂ ਨੂੰ ਪਤਾ ਨਹੀਂ ਵੀ ਯਾਰ ਆਹ ਲਾਈਟ ਬਹੁਤ ਘੱਟ ਖਾਂਦੀ ਹੈ ਬਾਈ, ਕੋਈ ਜ਼ਰੂਰੀ ਨਹੀਂ ਵੀ ਸਾਡੇ ਧਿਆਨ 'ਚ ਉਹ ਗੱਲ ਹੋਵੇ, ਕਿਸੇ ਮੇਰੇ ਵੀਰ ਦੇ ਜਿਹੜਾ ਵੀਡੀਓ ਦੇਖ ਰਿਹਾ ਉਹਦੇ ਧਿਆਨ 'ਚ ਹੋ ਸਕਦੀ ਹੈ।
ਹਾਂਜੀ, ਜਾਂ ਘੱਟ ਖਾਂਦੀ ਹੈ।
ਉਹ ਆਪਾਂ ਨੂੰ ਕਮੈਂਟ ਕਰਕੇ ਦੱਸ ਸਕਦਾ ਬਾਈ ਵੀ ਤੁਸੀਂ ਆਹ ਚੀਜ਼ ਤੇ ਮੀਟਰ ਲਾ ਕੇ ਵੀਡੀਓ ਬਣਾਓ, ਆਪਾਂ ਬਾਈ ਜ਼ਰੂਰ ਬਣਾਵਾਂਗੇ। ਤੇ ਇਸ ਤਰ੍ਹਾਂ ਦੇ ਬਾਈ ਵੀਡੀਓਆਂ ਦੇਖਣ ਲਈ ਆਪਣੇ ਚੈਨਲ ਨੂੰ ਬਾਈ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।